ਜੈ ਔਰ ਵੀਰੂ ਜਿਸ ਤਰੀਕੇ ਦੇ ਨਾਲ ਅਸੀਂ ਕਹਿ ਲਈਏ ਤਾਂ ਫਿਲਮਾਂ 'ਚ ਜਿਹੜੇ ਦੇਖਣ ਨੂੰ ਮਿਲਦੇ ਸੀ, ਇਹ ਭਰਾਵਾਂ ਦੀ ਜਿਹੜੀ ਜੋੜੀ ਹੈ ਇੱਕ ਮਿਸਾਲ ਹੈ। ਅੱਜ ਦੇ ਸਮੇਂ 'ਚ ਜੇ ਗੱਲ ਕਰੀਏ ਤਾਂ ਪਰਿਵਾਰ ਦਾ ਜਿਹੜਾ ਗੁਜ਼ਾਰਾ ਬੜੀ ਮੁਸ਼ਕਲ ਨਾਲ ਚੱਲਦਾ ਹੈ। ਗੱਡੀਆਂ ਲੋਕਾਂ ਨੇ ਰੱਖ ਲਈਆਂ, ਮਹਿੰਗੇ ਮਹਿੰਗੇ ਵਾਹਨ ਰੱਖ ਲਏ ਨੇ, ਗੁਜ਼ਾਰਾ ਨਹੀਂ ਹੋ ਪਾਉਂਦਾ। ਤੇ ਤੁਸੀਂ ਫਿਰ ਇਸ ਤੋਂ ਕਿਸ ਤਰ੍ਹਾਂ ਗੁਜ਼ਾਰਾ ਕਰਦੇ ਹੋ ਆਪਣਾ? ਇਹ ਮਤਲਬ ਸਵੇਰੇ ਤੁਸੀਂ ਹੁਣ ਅਸੀਂ ਦੇਖ ਰਹੇ ਸੀ ਇੰਨੀ ਠੰਡ ਦੇ ਬਾਵਜੂਦ ਦੋਨੋਂ ਭਰਾ ਤੁਸੀਂ ਨਿਕਲੇ ਹੋ, ਤੇ ਕਿੱਦਾਂ ਗੁਜ਼ਾਰਾ ਕਰਦੇ ਹੋ? ਅੱਜ ਇਸ ਚੀਜ਼ ਦੀ ਡਿਮਾਂਡ ਹੈ ਮਾਰਕੀਟ 'ਚ?
ਇਸ ਚੀਜ਼ ਦੀ ਇਹ ਹੈ ਜੀ, ਅਸੀਂ ਰਿਹਾ ਭੰਡਾਂ ਨਾਲ।
ਠੀਕ ਹੈ।
ਤੇ ਬਾਜੀਗਰਿਆਂ ਨਾਲ। ਉਹਨਾਂ ਨੂੰ ਅਸੀਂ ਲੈ ਜਾਣਾ ਤੇ ਲੈ ਆਉਣਾ, ਜਿੱਥੇ ਜਿੱਥੇ ਮੰਗਣ ਜਾਣਾ।
ਸੰਨ 71 ਦੇ ਵਿੱਚ ਅਸੀਂ ਪਾਕਿਸਤਾਨ 'ਚ ਸਾਰੇ ਗਏ ਆਂ, ਫਿਰ ਤੁਰ ਕੇ ਵੇਖਿਆ।
ਅੱਜ ਤੋਂ
ਉਧਰ ਨਾ ਕੋਈ ਸੜਕ ਲੱਭੀ ਸਾਨੂੰ, ਨਾ ਕੋਈ ਬਿਜਲੀ ਲੱਭੀ ਉਹਨਾਂ ਦਿਨਾਂ 'ਚ। ਉਧਰ ਇੰਜਣ ਹੀ ਲੱਗੇ ਦੇ ਸੀ ਪਾਕਿਸਤਾਨ। ਇੰਜਣ ਵੇਖੇ ਬੜੇ ਬੜੇ ਤਗੜੇ।
ਹੁਣ ਦੇ ਦੌਰ ਦਾ ਇਹ ਆ ਵੀ ਅੱਗੇ ਨਾਲੋਂ ਮਾਹੌਲ ਬਹੁਤ ਬਦਲ ਗਿਆ। ਗੱਡੀਆਂ ਹੋ ਗਈਆਂ, ਟਾਂਗਿਆਂ ਦਾ ਮੁੱਲ ਕੋਈ ਨਹੀਂ ਰਿਹਾ, ਕਿਰਾਇਆ ਕੋਈ ਨਹੀਂ ਮਿਲਦਾ। ਉਦੋਂ ਤੋਂ ਲੈ ਕੇ ਟਾਂਗੇ ਵਾਹਣ ਲੱਗਿਆ ਨਾ, ਜਵਾਨੀ ਧੇਲੀ ਸਵਾਰੀ ਤੋਂ, ਉਦੋਂ ਤੋਂ ਲੈ ਕੇ ਇਕੱਠੇ ਰਹੇ।
ਅੱਜ ਭਾਵੇਂ ਯੁੱਗ ਚੰਦਰਮਾ ਤੱਕ ਪਹੁੰਚ ਗਿਆ, ਪਰ ਅੱਜ ਇੱਕ ਅਜਿਹੀ ਕਹਾਣੀ ਤੁਹਾਨੂੰ ਦਿਖਾਵਾਂਗੇ ਕਿ ਕਿਸ ਤਰੀਕੇ ਦੇ ਨਾਲ ਇੱਕ ਭਰਾਵਾਂ ਦੀ ਜੋੜੀ ਜਿਹੜੀ ਲਗਭਗ 1967 ਤੋਂ, ਟਾਂਗੇ ਦਾ ਦੌਰ ਜਦੋਂ ਹੁੰਦਾ ਸੀ, ਫਿਲਮਾਂ 'ਚ ਵੀ ਬਹੁਤ ਦਿਖਾਇਆ ਜਾਂਦਾ ਸੀਗਾ ਕਿ ਘੋੜੇ ਦੇ ਜ਼ਰੀਏ ਟਾਂਗਾ ਜਿਹੜਾ ਚਲਾਇਆ ਜਾਂਦਾ ਸੀ, ਉਦੋਂ ਇੱਕੋ ਸਾਧਨ ਹੁੰਦਾ ਸੀ ਕਿ ਜਿਸ ਜ਼ਰੀਏ ਲੋਕ ਇੱਕ ਥਾਂ ਤੋਂ ਦੂਜੀ ਥਾਂ ਜਾਇਆ ਕਰਦੇ ਸਨ। ਟਰਾਂਸਪੋਰਟ ਦੀ ਗੱਲ ਕਰ ਲਈਏ ਤਾਂ ਇਸ ਨੂੰ ਟਰਾਂਸਪੋਰਟ ਦੇ ਤੌਰ ਤੇ ਵੀ ਵਰਤਿਆ ਜਾਂਦਾ ਸੀ, ਪਰ ਅੱਜ ਯੁੱਗ ਬਦਲ ਚੁੱਕਿਆ ਹੈ। ਵਹੀਕਲਸ ਆ ਗਏ ਨੇ, ਈ ਰਿਕਸ਼ਾਜ਼ ਆ ਗਏ ਨੇ, ਈ ਗੱਡੀਆਂ ਆ ਗਈਆਂ ਨੇ, ਪਰ ਉਹ ਦੌਰ ਜਦੋਂ ਲੋਕ ਸਿਰਫ ਇੱਕ ਮਾਤਰ ਜਿਹੜਾ ਸਹਾਰਾ ਹੁੰਦਾ ਸੀ ਟਾਂਗੇ ਦੇ ਜ਼ਰੀਏ ਜਿਹੜਾ ਇੱਕ ਥਾਂ ਤੋਂ ਦੂਸਰੀ ਥਾਂ ਜਾਇਆ ਕਰਦੇ ਸਨ, ਔਰ ਉਦੋਂ ਇਸ ਜਿਹੜੀ ਕੀਮਤ ਦੀ ਗੱਲ ਕਰੀਏ ਤਾਂ ਕੋਈ ਉਹਦਾ ਮੁੱਲ ਨਹੀਂ ਸੀ ਹੁੰਦਾ, ਭਾਵੇਂ ਉਦੋਂ ਕੀ ਪੈਸੇ ਮਿਲਦੇ ਸਨ। ਗੱਲਬਾਤ ਕਰਾਂਗੇ, ਸਾਡੇ ਨਾਲ ਇੱਕ ਭਰਾਵਾਂ ਦੀ ਜੋੜੀ ਹੈ ਜਿਹੜੀ ਹਿੰਦੁਸਤਾਨ ਪਾਕਿਸਤਾਨ ਬਣਨ ਤੋਂ ਜਦੋਂ ਇਹ ਲਕੀਰ ਪਈ ਸੀ, ਉਸ ਵੇਲੇ ਦੀ ਵੀ ਸਾਰੀ ਜਿਹੜੀ ਦਾਸਤਾਨ ਇਹਨਾਂ ਕੋਲ ਸੁਣਾਂਗੇ, ਕੀ ਮਾਹੌਲ ਸੀਗਾ, ਕਿੰਨੇ ਪੈਸੇ ਮਿਲਦੇ ਸੀ ਔਰ ਕਿੰਨੇ ਸਾਲਾਂ ਤੋਂ ਇਹ ਜਿਹੜਾ ਕੰਮ ਕਰ ਰਹੇ ਨੇ। ਸੋ ਗੱਲਬਾਤ ਕਰਾਂਗੇ, ਸਾਡੇ ਨਾਲ ਇੱਥੇ ਮੌਜੂਦ ਨੇ। ਕੀ ਨਾਮ ਹੈ ਬਾਪੂ ਜੀ ਤੁਹਾਡਾ?
ਮੇਰਾ ਨਾਂ ਦੇਸ ਰਾਜ।
ਸੋ ਸਭ ਤੋਂ ਪਹਿਲੇ ਸਾਨੂੰ ਇਹ ਦੱਸੋ ਕਿ ਤੁਸੀਂ ਕਿੰਨੇ ਸਾਲਾਂ ਤੋਂ ਜਿਹੜਾ ਇਹ ਟਾਂਗੇ ਦਾ ਜਿਹੜਾ ਕੰਮ ਜਿਹੜਾ ਉਹ ਕਰ ਰਹੇ ਹੋ?
ਇਹ ਮੇਰੇ ਖਿਆਲ ਦੇ ਵਿੱਚ 67 ਤੋਂ ਲਾ ਲਓ।
67 ਤੋਂ?
ਹਾਂ, ਜਿਉਂ ਹੋਸ਼ ਹੋਈ ਆ ਤੇ ਇਹੋ ਹੀ ਕੰਮ ਕੀਤਾ।
ਇਹੀ ਕੰਮ ਕਰ ਰਹੇ।
ਹਾਂ, ਹਾਂਜੀ। ਅਸੀਂ ਪੜ੍ਹੇ ਲਿਖੇ ਨਹੀਂ।
ਜੀ।
ਹਾਂਜੀ।
ਸੋ ਇਹ ਤੁਹਾਡੇ ਭਰਾ ਨੇ?
ਇਹ ਭਰਾ ਨੇ, ਮੇਰੇ ਤੋਂ ਛੋਟੇ।
ਸੋ ਕਿੰਨਾ ਤੁਸੀਂ ਕੰਮ ਜਦੋਂ ਤੋਂ ਕਰ ਰਹੇ ਹੋ, ਆਪਣੀ ਹੋਸ਼ ਤੋਂ ਇਹ ਜਿਹੜਾ ਕੰਮ ਸੰਭਾਲਿਆ, ਕਿੰਨੇ ਸਮੇਂ ਤੋਂ ਇਕੱਠੇ ਹੀ ਕੰਮ ਕਰ ਰਹੇ ਹੋ ਦੋਨੋਂ?
ਹਾਂਜੀ, ਇਕੱਠੇ ਹੀ ਕਰ ਰਹੇ ਹਾਂ ਜੀ।
ਇਕੱਠੇ ਕੰਮ ਕਰ ਰਹੇ ਆਂ।
ਸੋ ਅੱਜ ਦੇ ਸਮੇਂ 'ਚ ਜੇ ਗੱਲ ਕਰੀਏ ਤਾਂ ਪਰਿਵਾਰ ਦਾ ਜਿਹੜਾ ਗੁਜ਼ਾਰਾ ਬੜੀ ਮੁਸ਼ਕਲ ਨਾਲ ਚੱਲਦਾ ਹੈ। ਗੱਡੀਆਂ ਲੋਕਾਂ ਨੇ ਰੱਖ ਲਈਆਂ, ਮਹਿੰਗੇ ਮਹਿੰਗੇ ਵਾਹਨ ਰੱਖ ਲਏ ਨੇ, ਗੁਜ਼ਾਰਾ ਨਹੀਂ ਹੋ ਪਾਉਂਦਾ।
ਹਾਂਜੀ। ਹਾਂਜੀ, ਹਾਂਜੀ।
ਤੇ ਤੁਸੀਂ ਫਿਰ ਇਸ ਤੋਂ ਕਿਸ ਤਰ੍ਹਾਂ ਗੁਜ਼ਾਰਾ ਕਰਦੇ ਹੋ ਆਪਣਾ? ਇਹ ਮਤਲਬ ਸਵੇਰੇ ਤੁਸੀਂ ਹੁਣ ਅਸੀਂ ਦੇਖ ਰਹੇ ਸੀ ਇੰਨੀ ਠੰਡ ਦੇ ਬਾਵਜੂਦ ਦੋਨੋਂ ਭਰਾ ਤੁਸੀਂ ਨਿਕਲੇ ਹੋ।
ਹਾਂਜੀ।
ਤੇ ਕਿੱਦਾਂ ਗੁਜ਼ਾਰਾ ਕਰਦੇ ਹੋ? ਅੱਜ ਇਸ ਚੀਜ਼ ਦੀ ਡਿਮਾਂਡ ਹੈ ਮਾਰਕੀਟ 'ਚ?
ਇਸ ਚੀਜ਼ ਦੀ ਇਹ ਹੈ ਜੀ, ਅਸੀਂ ਰਿਹਾ ਭੰਡਾਂ ਨਾਲ।
ਠੀਕ ਹੈ।
ਤੇ ਬਾਜੀਗਰਿਆਂ ਨਾਲ ਉਹਨਾਂ ਨੂੰ ਅਸੀਂ ਲੈ ਜਾਣਾ ਤੇ ਲੈ ਆਉਣਾ, ਜਿੱਥੇ ਜਿੱਥੇ ਮੰਗਣ ਜਾਣਾ।
ਠੀਕ ਹੈ। ਸੋ ਕਿੰਨੇ ਕੁ ਪੈਸੇ ਜਿਹੜੇ ਮਤਲਬ ਦਿਹਾੜੀ ਬਣ ਜਾਂਦੀ ਹੈ, ਘਰ ਦਾ ਗੁਜ਼ਾਰਾ ਚੱਲ ਪੈਂਦਾ ਇਹਦੇ ਨਾਲ?
ਹਾਂ, ਸਾਡਾ ਗੁਜ਼ਾਰਾ ਤੁਰ ਜਾਂਦਾ। ਉਹ ਬਾਹਰੋਂ ਵਧਾਈ ਸ਼ਦਾਈ ਮਿਲੇ ਤੇ ਸਾਨੂੰ ਵਾਧੂ ਦੇ ਦਿੰਦੇ, ਘੱਟ ਹੋਏ ਤੇ ਘੱਟ ਦੇ ਦਿੰਦੇ।
ਸੋ ਬਾਪੂ ਜੀ, ਇੱਕ ਚੀਜ਼ ਹੋਰ ਦੱਸੋ ਵੀ ਜਦੋਂ ਹਿੰਦੁਸਤਾਨ ਪਾਕਿਸਤਾਨ ਦੀ ਜਦੋਂ ਵੰਡ ਹੋਈ ਸੀਗੀ, ਉਦੋਂ ਕੀ ਹਾਲਾਤ ਸੀਗੇ? ਤੁਸੀਂ ਉਹ ਸਮਾਂ ਵੇਖਿਆ, ਉਹ ਸਮਾਂ ਹੰਢਾਇਆ, ਕੀ ਦੌਰ ਸੀਗਾ ਉਸ ਸਮੇਂ ਦਾ?
ਉਦੋਂ ਛੋਟੇ ਸੀ।
ਉਦੋਂ ਨਿਆਣੇ ਸੀ।
ਛੋਟੇ ਸੀ ਉਦੋਂ।
ਸੋ ਤੁਸੀਂ ਦੱਸ ਰਹੇ ਸੀ ਕਿ 1971 ਦੇ ਵੇਲੇ ਜਿਸ ਤਰੀਕੇ ਨਾਲ
ਸੰਨ 71 ਦੇ ਵਿੱਚ ਅਸੀਂ ਪਾਕਿਸਤਾਨ 'ਚ ਸਾਰੇ ਗਏ ਆਂ, ਫਿਰ ਤੁਰ ਕੇ ਵੇਖਿਆ।
ਅੱਜ ਜਦੋਂ ਲੜਾਈ
ਉਧਰ ਨਾ ਕੋਈ ਸੜਕ ਲੱਭੀ ਸਾਨੂੰ, ਨਾ ਕੋਈ ਬਿਜਲੀ ਲੱਭੀ ਉਹਨਾਂ ਦਿਨਾਂ 'ਚ। ਉਧਰ ਇੰਜਣ ਹੀ ਲੱਗੇ ਦੇ ਸੀ ਪਾਕਿਸਤਾਨ, ਇੰਜਣ ਵੇਖੇ ਬੜੇ ਬੜੇ ਤਗੜੇ ਉੱਥੇ।
ਸੋ ਪਹਿਲੇ ਦੀ ਗੱਲ ਕਰੀਏ ਤਾਂ ਪਿਆਰ ਮੁਹੱਬਤ ਜਿਹੜੀ ਕਿਸ ਤਰੀਕੇ ਦੀ ਸੀ ਲੋਕਾਂ ਦੀ, ਜਦੋਂ ਹਿੰਦੁਸਤਾਨ ਪਾਕਿਸਤਾਨ ਦੀ ਵੰਡ ਨਹੀਂ ਸੀ ਹੋਈ ਦੀ ਤਾਂ ਪਿਆਰ ਮੁਹੱਬਤ ਨਾਲ ਲੋਕ ਰਹਿੰਦੇ ਸੀ। ਹੁਣ ਦਾ ਤੇ ਪਹਿਲੇ ਦਾ ਕੀ ਫਰਕ ਦੇਖਦੇ ਹੋ?
ਸਿਆਣੇ ਬੰਦੇ ਗੱਲਾਂ ਕਰਦੇ ਆ, ਕਹਿੰਦੇ ਆ ਵੀ ਸਾਡਾ ਪਿਆਰ ਚੰਗਾ ਸੀ ਉਹਨਾਂ ਨਾਲ, ਠੀਕ ਹੀ। ਹਾਂ।
ਸੋ ਕੀ ਬਾਪੂ ਜੀ ਫਰਕ ਤੁਸੀਂ ਹੁਣ ਪਹਿਲੇ ਦੇ ਸਮੇਂ ਦਾ ਤੇ ਹੁਣ ਦਾ ਜਿਹੜਾ ਫਰਕ ਦੇਖ ਰਹੇ ਹੋ, ਕੀ ਬਦਲਾਵ ਹੈ ਉਦੋਂ ਦੇ ਦੌਰ ਦਾ ਤੇ ਹੁਣ ਦੇ ਦੌਰ ਦਾ?
ਹੁਣ ਦੇ ਦੌਰ ਦਾ ਇਹ ਆ ਵੀ ਅੱਗੇ ਨਾਲੋਂ ਮਾਹੌਲ ਬਹੁਤ ਬਦਲ ਗਿਆ। ਗੱਡੀਆਂ ਹੋ ਗਈਆਂ, ਟਾਂਗਿਆਂ ਦਾ ਮੁੱਲ ਕੋਈ ਨਹੀਂ ਰਿਹਾ, ਕਿਰਾਇਆ ਕੋਈ ਨਹੀਂ ਮਿਲਦਾ। ਹਾਂ, ਕਿਰਾਇਆ ਨਹੀਂ ਮਿਲਦਾ। ਹੁਣ ਤੇ ਅਸੀਂ ਪੱਠੇ ਲੈਣ ਚੱਲੇ ਆਂ, ਲਏ ਦੇ ਆ ਸ਼ਹਿਰੋਂ, ਉਹ ਲੈ ਕੇ ਤੇ ਘਰ ਆ ਜਾਣਾ ਤੇ ਇੱਕ ਗਊ ਰੱਖੀ ਦੇ ਤੇ ਉਹਨੂੰ ਪੱਠੇ ਪਾਣੇ।
ਸੋ ਲਗਭਗ ਕਿੰਨਾ ਸਫ਼ਰ ਜਿਹੜਾ ਤੁਸੀਂ ਤੈਅ ਕਰਦੇ ਹੋ, ਮਤਲਬ ਇੱਥੋਂ ਲੈ ਕੇ ਜਿੱਥੇ ਤੁਸੀਂ ਕੰਮ ਤੇ ਜਾਣਾ, ਕਿੰਨਾ ਸਫ਼ਰ ਤੈਅ ਕਰ ਲੈਂਦੇ ਹੋ?
ਸਾਡਾ ਪਿੰਡ ਆ ਬ੍ਰਹਮਪੁਰ ਤੇ ਸਾਡਾ ਪਿੰਡ ਆ ਨਾ ਜਿਹੜਾ, ਇਹ ਮੇਰੇ ਖਿਆਲ ਤੋਂ 3 ਕਿਲੋਮੀਟਰ ਆ ਸਾਰਾ।
3 ਕਿਲੋਮੀਟਰ।
ਹਾਂ, 3 ਕਿਲੋਮੀਟਰ।
ਤੇ ਉਹ ਜਿਹੜਾ ਹੋਰ ਸਫ਼ਰ ਤੁਸੀਂ ਜਿਸ ਤਰ੍ਹਾਂ ਅੱਗੇ ਤੁਸੀਂ ਦੱਸ ਰਹੇ ਹੋ ਕਿ ਜਿਸ ਤਰ੍ਹਾਂ ਲੈ ਕੇ ਜਾਂਦੇ ਹੋ, ਜਿਹੜੇ ਆਪਣੇ ਤੁਹਾਡੇ ਗਾਹਕ ਆਉਂਦੇ ਨੇ, ਉਹ ਕਿੰਨੇ ਕੁ ਦੂਰ ਤੱਕ ਦਾ ਪੈਂਡਾ ਕਰ ਲੈਂਦੇ
ਸਾਨੂੰ ਫੇਰਾ ਮਿਲ ਜੇ ਨਾ, ਅਸੀਂ ਕਥਲੌਰ ਵੀ ਜਾ ਸਕਨੇ ਆਂ, ਤਾਰਾਗੜ੍ਹ ਵੀ ਜਾ ਸਕਨੇ ਆਂ, ਗੁਰਦਾਸਪੁਰ ਵੀ ਜਾ ਸਕਨੇ ਆਂ। ਜੇ ਸਾਨੂੰ ਫੇਰਾ ਧਾਰੀਵਾਲ ਦਾ ਮਿਲ ਜੇ, ਉੱਥੇ ਵੀ ਚੱਲ ਜਾਂਦੇ ਆਂ, ਪਰ ਮਿਲਦਾ ਨਹੀਂ।
ਨਹੀਂ ਮਿਲਦਾ।
ਨਹੀਂ ਮਿਲਦਾ।
ਸਫ਼ਰ ਤੇ ਅਸੀਂ ਕੱਢ ਲੈਂਦੇ ਆਂ ਵਾਹਵਾ, ਮਿਲਦਾ ਨਹੀਂ।
ਸੋ ਹੁਣ ਇਹ ਕਿ ਮਤਲਬ ਪਰਿਵਾਰ ਦਾ ਗੁਜ਼ਾਰਾ ਜਿਹੜਾ ਜੇ ਕਹਿ ਲਈਏ ਤਾਂ ਥੋੜਾ ਔਖਾ ਹੋ ਗਿਆ, ਕਿਉਂਕਿ ਇਹ ਤੁਹਾਡਾ ਇੱਕ ਮਾਤਰ ਸਹਾਰਾ।
ਬਹੁਤ ਔਖਾ ਜੀ, ਔਖਾ ਕੰਮ।
ਹੁਣ ਬਹੁਤ ਔਖਾ।
ਬਹੁਤ ਔਖਾ। ਅਸੀਂ ਲੋਕਾਂ ਵੱਲ ਵੇਖਦੇ ਆਂ ਵੀ ਚੱਲ ਸਕੂਟਰੀ ਅਸੀਂ ਲਾਂਗੇ, ਸਕੂਟਰੀ ਛੱਡ ਕੇ ਸਾਨੂੰ ਭੈਣ ਦਾ ਸਾਈਕਲ ਚਲਾਉਣਾ ਔਖਾ।
ਸੋ ਇੱਕ ਚੀਜ਼ ਹੋਰ ਹੈ, ਅਸੀਂ ਮਤਲਬ ਅੱਜ ਦੇਖਦੇ ਹਾਂ ਕਿ ਭਰਾ ਭਰਾ ਪਰਿਵਾਰ 'ਚ ਇਕੱਠੇ ਅੱਜ ਕੱਲ੍ਹ ਨਹੀਂ ਰਹਿ ਰਹੇ। ਬਹੁਤ ਸਾਰੇ ਪਰਿਵਾਰ ਜਿਹੜੇ ਨੇ, ਜਦੋਂ ਕੋਈ ਵੀ ਹੁੰਦਾ ਤਾਂ ਵੱਖਰੇ ਹੋ ਜਾਂਦੇ ਨੇ। ਸੋ ਕਿੰਨੇ ਸਾਲਾਂ ਤੋਂ ਤੁਸੀਂ ਇਕੱਠੀ, ਇਹ ਜੋੜੀ ਬਹੁਤ ਖੂਬਸੂਰਤ ਲੱਗੀ ਆ, ਕਿੰਨੇ ਸਾਲਾਂ ਤੋਂ ਤੁਸੀਂ ਇਕੱਠੇ ਰਹਿ ਰਹੇ ਹੋ?
ਅਸੀਂ ਮੇਰੇ ਖਿਆਲ 'ਚ ਵਾਹਵਾ ਹੀ ਚਿਰ ਹੋ ਗਿਆ ਹੈ। ਹਾਂ, ਵਾਹਵਾ ਚਿਰ ਹੋ ਗਿਆ ਸਾਨੂੰ। ਜਿਉਂ ਤੋਂ ਲੈ ਕੇ ਟਾਂਗੇ ਵਾਹਣ ਲੱਗਿਆ ਨਾ, ਚੁਆਨੀ ਧੇਲੀ ਸਵਾਰੀ ਤੋਂ, ਉਦੋਂ ਤੋਂ ਲੈ ਕੇ ਇਕੱਠੇ ਰਹੇ ਹਾਂ। ਇੱਕ ਦੁਕਾਨ ਵੀ ਹੈ ਸੀ ਸਾਡੀ ਕਰਿਆਨੇ ਦੀ, ਚੰਗੀ ਚੱਲਦੀ ਸੀ। ਤੇ ਉਹ ਅਸੀਂ ਸੌਦਾ ਸੂਦਾ ਵੀ ਉਹ ਲਿਆਉਣਾ ਦੁਕਾਨ ਦਾ ਵੀ, ਤੇ ਖਰਾ ਗੁਜ਼ਾਰਾ ਵੀ ਉਹ ਸਾਡਾ ਭਰਾ ਕਰਦਾ ਰਿਹਾ ਦੁਕਾਨ। ਉਹ ਵੀ ਦੁਕਾਨ ਛੱਡ ਬੈਠਾ।
ਛੱਡਣੀ ਕੀ, ਲੋਕਾਂ ਨੇ ਪੈਸਾ ਮਾਰ ਲਿਆ, ਲੱਖ ਰੁਪਈਆ ਸੁਲਤਾਨੀ ਪਿੰਡ ਦੇ ਵਿੱਚ, ਜਦੋਂ 5 ਰੁਪਈਏ ਕਿਲੋ ਖੰਡ ਸੀ।
ਚਲੋ ਇੱਕ ਗੱਲ ਹੋਰ ਹੈ, ਇੱਕ ਗੱਲ ਹੋਰ ਹੈ। ਸੋ ਲੋਕਾਂ ਲਈ ਸੋ ਖਾਸ ਤੌਰ ਤੇ ਤੁਸੀਂ ਕੀ ਸੰਦੇਸ਼ ਦੇਣਾ ਚਾਹੁੰਦੇ ਹੋ, ਜਿਹੜੇ ਅੱਜ ਦੇ ਮਾਹੌਲ ਦੇ ਵਿੱਚ ਲੋਕ ਘਰਾਂ ਦੇ ਵਿੱਚ ਰਿਸ਼ਤਿਆਂ 'ਚ ਦਰਾਰਾਂ ਪੈ ਗਈਆਂ ਨੇ, ਸੋ ਕੀ ਜਿਹੜਾ ਮੈਸੇਜ ਤੁਸੀਂ ਦੇਣਾ ਚਾਹੁੰਦੇ ਹੋ ਲੋਕਾਂ ਨੂੰ ਕਿ ਪਿਆਰ ਦੇ ਨਾਲ ਕਿਸ ਤਰ੍ਹਾਂ ਇਕੱਠੇ ਜਿਹੜਾ ਜੀਵਨ ਬਤੀਤ ਕਰਨਾ ਚਾਹੀਦਾ?
ਦੇਖੋ ਜੀ, ਹੁਣ ਪਿਆਰ ਦੇ ਨਾਲ ਜੀਵਨ ਤਾਂ ਹੀ ਹੁੰਦਾ ਹੈ ਤੇ ਧੀਆਂ ਪੁੱਤਰ ਜਿਹੜੇ ਆ, ਇਹ ਕਹਿਣੇ ਤੋਂ ਬਾਹਰ ਨੇ। ਇਹ ਬਗੈਰ ਜਾਤ ਦੇ ਉੱਤੋਂ ਹੀ ਵਿਆਹ ਕਰਨ ਦੇ ਆ। ਤੇ ਉਹ ਜਦੋਂ ਜਾਤੋਂ ਬੇਜਾਤ ਹੋ ਗਏ ਤੇ ਜਦੋਂ ਘਰ ਚ ਆ ਗਏ, ਉਹ ਪਾਟਕ ਪਾ ਦਿੰਦੀਆਂ ਜਨਾਨੀਆਂ ਦੇ ਸਿਰ ਤੇ ਕੰਮ।
ਕੰਮ ਖਰਾਬ ਹੋ
ਸੋ ਬਾਪੂ ਜੀ, ਇੱਕ ਚੀਜ਼ ਹੋਰ ਹੈ, ਜਾਤ ਪਾਤ ਦਾ ਚਲੋ ਅਸੀਂ ਵਿਤਕਰਾ ਕਰਦੇ ਹਾਂ, ਪਰਮਾਤਮਾ ਦੀ ਤੇ ਇੱਕੋ ਬਖਸ਼ਾ ਹੈ, ਸਾਰੇ ਇਕੱਠੇ ਹੀ ਨੇ, ਕੋਈ ਇਦਾਂ ਦੀ ਗੱਲ ਨਹੀਂ ਹੈ। ਪਰ ਇਹ ਤੁਹਾਡੀ ਜਿਹੜੀ ਜੋੜੀ ਆ, ਅੱਜ ਇੱਕ ਸੰਦੇਸ਼ ਜਿਹੜਾ ਜ਼ਰੂਰ ਬਾਕੀਆਂ ਨੂੰ ਵੀ ਦੇਗੀ ਕਿ ਭਰਾਵਾਂ ਦਾ ਪਿਆਰ ਜਿਹੜਾ ਦੇਖਣ ਨੂੰ ਮਿਲਿਆ ਔਰ ਅੱਜ ਵੀ ਤੁਸੀਂ ਇਸ ਚੀਜ਼ ਤੋਂ ਜਿਹੜਾ ਗੁਜ਼ਾਰਾ ਕਿਸ ਤਰੀਕੇ ਨਾਲ ਕਰ ਰਹੇ ਹੋ। ਸੋ ਬਾਕੀ ਹੋਰ ਜਿਹੜੇ ਲੋਕ ਅੱਜ ਪੰਜਾਬ ਦੀ ਜਿਹੜੀ ਜਵਾਨੀ ਹੈ, ਜਿਸ ਤਰ੍ਹਾਂ ਹੁਣ ਵਿਦੇਸ਼ਾਂ ਦਾ ਰੁਖ ਕਰ ਰਹੀ ਹੈ, ਨਸ਼ਿਆਂ ਦੇ ਵਾਲੇ ਪਾਸੇ ਤੁਰ ਪਈ ਹੈ, ਸੋ ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਨਸ਼ੇ ਜ਼ਿਆਦਾ ਵੱਧ ਗਏ, ਪੁੱਛਣ ਤੋਂ ਬਗੈਰ ਹੀ ਵੱਧ ਗਿਆ। ਉਹ ਜਿਹੜੇ ਨਸ਼ਿਆਂ ਵਾਲੇ ਆ, ਉਹ ਚੋਰਾ ਚੁਆਰੀ ਕਰਨ ਲੱਗ ਪਏ, ਕਿਸੇ ਕੋਲੋਂ ਖੋਹ ਕੇ ਖਾ, ਕਿਸੇ ਨੂੰ ਲੁੱਟ ਪੁੱਟ ਲੈ, ਰਸਤੇ 'ਚ ਕੰਮ ਕਰਨਾ ਹੀ ਕੋਈ ਨਹੀਂ।
ਕੰਮ ਹੀ ਨਹੀਂ ਕਰਨਾ।
ਸੋ ਇਹ ਜਿਹੜੀ ਤੁਹਾਨੂੰ ਅੱਜ ਦੀ ਅਸੀਂ ਇਹ ਸਟੋਰੀ ਦਿਖਾਈ ਹੈ, ਇਹ ਦੋ ਭਰਾਵਾਂ ਦੀ ਜੋੜੀ ਹੈ, ਜੈ ਔਰ ਵੀਰੂ। ਜਿਸ ਤਰੀਕੇ ਦੇ ਨਾਲ ਅਸੀਂ ਕਹਿ ਲਈਏ ਤਾਂ ਫਿਲਮਾਂ 'ਚ ਜਿਹੜੇ ਦੇਖਣ ਨੂੰ ਮਿਲਦੇ ਸੀ, ਇਹ ਭਰਾਵਾਂ ਦੀ ਜਿਹੜੀ ਜੋੜੀ ਹੈ ਇੱਕ ਮਿਸਾਲ ਹੈ। ਇਹ ਜੋੜੀ ਜ਼ਿਲ੍ਹਾ ਗੁਰਦਾਸਪੁਰ ਦੇ ਕਸਬਾ
ਪਿੰਡ ਸੁਲਤਾਨ
ਬਹਿਰਾਮਪੁਰ ਤੱਕ ਕੰਮ ਕਰਨ ਦੇ ਲਈ ਜਾਂਦੀ ਹੈ ਔਰ ਰਹਿਣ ਵਾਲੇ ਇਹ ਸੁਲਤਾਨੀ ਦੇ ਨੇ। ਸੋ ਬੜੀ ਹੀ ਖੂਬਸੂਰਤ ਜੋੜੀ ਸੀ, ਬਾਕਮਾਲ, ਇੱਕ ਅੱਜ ਦੇ ਸਮੇਂ ਦੀ ਮਿਸਾਲ ਵੀ ਪੇਸ਼ ਹੈ ਵੀ ਕਿਸ ਤਰੀਕੇ ਨਾਲ ਦੋਵੇਂ ਭਰਾ ਅੱਜ ਭਾਵੇਂ ਘੱਟ ਖਰਚੇ 'ਚ ਗੁਜ਼ਾਰਾ ਕਰ ਰਹੇ ਨੇ, ਪਰ ਵਧੀਆ ਕਰ ਰਹੇ ਨੇ ਔਰ ਪਿਆਰ ਦੀ ਇੱਕ ਜਿਹੜੀ ਮਿਸਾਲ ਹੈ ਉਹ ਵੀ ਪੇਸ਼ ਕੀਤੀ ਹੈ। ਕੈਮਰਾ ਪਰਸਨ ਮੋਹਿਤ ਦੇ ਨਾਲ ਰੋਹਿਤ ਮਹਾਜਨ, Daily Post Punjab Haryana Himachal, Gurdaspur.